ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਖੁੱਲੀ ਬਾਡੀ ਦੀ, ਸੋਹਣਾ ਤੋਰਾ ਤੁਰਦੀ ਗਾਡੀ ਚੰਬੀ ਘੋੜੀ ਦਿਖਾਉਣੀ ਆ ਦੋਸਤੋ, ਜਿਹੜੀ ਬਣਤਰਾਂ ਦੀ ਇੱਕ ਤਾਂ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਖੁੱਲੀ ਆ ਦੋਸਤੋ, ਤੇ ਸਾਊ ਸ਼ਰੀਫ ਘੋੜੀ ਆ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ 7 ਸਾਲਾਂ ਦੇ ਆਸ-ਪਾਸ ਆ। ਕੱਦ ਘੋੜੀ ਦਾ 62 ਇੰਚ ਆ। ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ। ਨੁਕਰਾਪਣ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਆ ਘੋੜੀ ਦੇ ਵਿੱਚ, ਅੱਧ ਤੋਂ ਜ਼ਿਆਦਾ ਚਿੱਟੀ ਆ ਘੋੜੀ। ਸਾਊ ਸ਼ਰੀਫ ਘਰੇ ਰੱਖਣ ਵਾਲੀ ਘੋੜੀ ਆ ਦੋਸਤੋ। ਪਹਿਲਾਂ ਵੀ ਘੋੜੀ ਨੇ ਨੁਕਰੇ ਬੱਚੇ ਦਿੱਤੇ ਆ, ਚੰਗੇ ਰਿਜ਼ਲਟ ਦਿੰਦੀ ਆ, ਘੋੜੇ ਤੇ ਹੀ ਰਿਜ਼ਲਟ ਦਿੰਦੀ ਆ। 5.5 ਮਹੀਨਿਆਂ ਦੀ ਇਹ ਮੌਕੇ ਤੇ ਗੱਭਣ, ਚੈੱਕ ਪਾਸ ਆ ਦਿਲਸ਼ੇਰ ਕਾਕੀ ਦੇ ਬੱਚੇ ਤੋਂ। ਚੰਗੀ ਹਾਈਟ ਦਾ ਵੱਡਾ ਸੋਹਣਾ ਨੁਕਰਾ ਘੋੜਾ ਗਾ ਜੀ ਤੋਂ ਇਹ ਗੱਭਣ, ਚੈੱਕ ਪਾਸ ਆ ਮੌਕੇ ਤੇ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਹਾਈਟ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਦੀ 62 ਇੰਚ ਹਾਈਟ ਆ, ਖੁੱਲੀ ਬਾਡੀ ਦੀ ਆ, ਮਜ਼ਬੂਤ ਘੋੜੀ ਆ, ਸਾਊ ਸ਼ਰੀਫ ਆ, ਕੰਨ ਕੁੰਨ ਘੋੜੀ ਦਾ ਜੁੜਮਾ ਤੇ ਮੂੰਹ ਮਹਾਂਦਰਾ ਤੁਸੀਂ ਦੇਖ ਸਕਦੇ ਹੋ, ਸੋਹਣੀ ਆ ਘੋੜੀ, ਫੇਸ ਬਿਊਟੀ ਚੰਗੀ ਆ, ਕੰਨ ਵੀ ਸ਼ੌਕੀਨ ਆ ਦੋਸਤੋ। ਭਾਅ ਸਿਰ ਦੇ ਵਿੱਚ ਤੁਹਾਨੂੰ ਇਹ ਘੋੜੀ ਮਿਲ ਜਾਣੀ ਆ। ਸੋ ਸਕਰੀਨ ਦੇ ਉੱਤੇ ਆਪਾਂ ਕੰਟੈਕਟ ਨੰਬਰ ਦੇਤਾ ਬਾਈ ਸੁਖਚੈਨ ਜੀ ਦਾ। ਬਿਲਾਸਪੁਰ ਪਿੰਡ ਆ ਇਹਨਾਂ ਦਾ, ਮੋਗਾ ਡਿਸਟ੍ਰਿਕਟ ਦੇ ਵਿੱਚ। ਜਦੋਂ ਆਪਾਂ ਮੋਗੇ ਤੋਂ ਬਰਨਾਲੇ ਨੂੰ ਮੇਨ ਹਾਈਵੇ ਦੇ ਉੱਤੇ ਆਉਣੇ ਆ ਤਾਂ ਆਪਣਾ ਮੋਗੇ ਤੋਂ ਤਕਰੀਬਨ ਮੇਰਾ ਖਿਆਲ ਆ 25-30 ਕਿਲੋਮੀਟਰ ਪੈ ਜਾਂਦਾ ਪਿੰਡ ਇਹ, ਰੋਡ ਦੇ ਉੱਤੇ ਹੀ ਆ। ਨਿੱਕੀ ਵੱਡੀ ਚਾਲ ਘੋੜੀ ਤੁਰਦੀ ਆ ਦੋਸਤੋ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ, ਜਿਹਨੂੰ ਐਂ ਆ ਵੀ ਯਾਰ ਆਪਾਂ ਘੋੜੀ ਸੋਹਣਾ ਤੋਰਾ ਤੁਰਦੀ ਹੋਵੇ, ਸਵਾਰੀ ਦੀ ਚੰਗੀ ਹੋਵੇ, ਛੋਟੀ ਵੱਡੀ ਚਾਲ ਤੁਰਦੀ ਹੋਵੇ, ਬਾਡੀ ਦੀ ਖੁੱਲੀ ਹੋਵੇ, ਚੰਗੇ ਬੱਚੇ ਦਿੰਦੀ ਹੋਵੇ, ਸਾਊ ਸ਼ਰੀਫ ਹੋਵੇ, ਭੌਰੀਆਂ ਦੀ ਸਾਫ਼ ਹੋਵੇ, ਤੇ ਉਹ ਬੰਦੇ ਕੰਟੈਕਟ ਕਰ ਲਿਓ। ਸਕਰੀਨ ਦੇ ਉੱਤੇ ਵੀ ਆਪਾਂ ਨੰਬਰ ਦੇਤਾ, ਵੈਸੇ ਵੀ ਤੁਹਾਨੂੰ ਕਲੀਅਰ ਕਰਤਾ। ਤੇ ਘੋੜੀ ਚੰਗੀ ਆ। ਆਮ ਇਸ ਕਲਰ ਦੀਆਂ ਚੰਬੀਆਂ ਘੋੜੀਆਂ ਖੁੱਲੀ ਬਾਡੀ ਦੀਆਂ ਚੰਗੇ ਬੱਚੇ ਦੇਣ ਵਾਲੀਆਂ ਘੱਟ ਨਿਕਲਦੀਆਂ ਨੇ। ਸੋ ਨੰਬਰ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨਾ ਬਾਈ ਦਾ, 99142 00782। ਮੋਗੇ ਜ਼ਿਲ੍ਹੇ ਦੇ ਵਿੱਚ ਬਿਲਾਸਪੁਰ ਪਿੰਡ ਆ ਇਹਨਾਂ ਦਾ। ਤੇ ਘੋੜੀ ਦੀ ਜਿਹੜੀ ਉਮਰ ਆ ਤਕਰੀਬਨ 7 ਸਾਲ ਆ। ਕੱਦ ਆ ਜਿਹੜਾ ਇਹਦਾ 62 ਇੰਚ ਆ। ਸਵਾਰੀ ਦੀ ਬਿਲਕੁਲ ਪਾਸ ਆ। ਰਾਈਡਿੰਗ ਦੀ ਆਪਾਂ ਵੀਡੀਓ ਤੁਹਾਡੇ ਸਾਹਮਣੇ ਲਾਤੀ ਦੋਸਤੋ। ਤੇ 5.5 ਮਹੀਨਿਆਂ ਦੀ ਇਹ ਨੁਕਰੇ ਘੋੜੇ ਤੋਂ, ਦਿਲਸ਼ੇਰ ਕਾਕੀ ਦੇ ਬੱਚੇ ਤੋਂ ਗੱਭਣ, ਚੈੱਕ ਪਾਸ ਆ। ਸਪੱਟਾ ਸਪੁੱਟਾ ਵੀ ਤੇ ਰੇਵੀ ਆ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਦੋਨੇ ਤਿੰਨੇ ਚਾਲਾਂ ਇਹ ਘੋੜੀ ਤੁਰਦੀ ਆ। ਸਵਾਰੀ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗੀ ਆ, ਸਾਊ ਸ਼ਰੀਫ ਘੋੜੀ ਆ। ਤੇ ਬਾਈ ਨਾਲ ਗੱਲ ਤੁਸੀਂ ਰੇਟ ਦੀ ਫੋਨ ਤੇ ਕਰ ਸਕਦੇ ਹੋ ਇਸ ਘੋੜੀ ਦੇ ਬਾਰੇ।